ਇੱਥੇ ਤੁਸੀਂ ਮੰਦਿਰ ਦੇ ਵਿੱਚ ਜਿਹੜੇ ਸੱਪ ਦੇ ਡੰਗੇ ਹੋਏ ਲੋਕ ਆਉਂਦੇ ਨੇ, ਉਹਦਾ ਕੀ ਕਾਰਨ ਹੈ?
ਹਾਂਜੀ, ਇਹ ਸੱਪਾਂ ਦਾ ਬੀਜ ਨਾਸ ਕਰਨ ਲਈ ਸਰਪ ਜੱਗ ਕੀਤਾ ਸੀ, ਹਵਨ ਕੀਤਾ। ਇਹ ਕਹਿੰਦੇ ਆ ਜੀ, ਹਾਂ, ਇਹਦੇ 'ਚ ਜਦੋਂ ਕੁਝ ਇਹੋ ਜਿਹੇ ਕਰਿਸ਼ਮੇ ਦੇਖੇ ਆ ਤੇ ਇਸ ਪਿੰਡ ਦਾ ਨਾਂ ਜ਼ਹੂਰਾ ਰੱਖਿਆ।
ਇਹ ਦੰਤ ਕਥਾ ਹੈ ਇੱਕ ਆਪਣੇ।
ਹੁਣ ਮੈਂ ਤਾਂ ਜਦੋਂ ਦਾ ਇੱਥੇ ਹੋਸ਼ ਹੋਈ ਆ, ਦੇਖਦਾ ਇੱਦਾਂ ਆਉਂਦੇ ਆ, ਆਰਾਮ ਆ ਜਾਂਦਾ। ਮੈਂ ਆਪਣੇ ਪਿਤਾ ਜੀ ਤੋਂ ਜੋ ਸੁਣਿਆ ਸੀ, ਆ ਤੁਹਾਡੇ ਸਾਹਮਣੇ ਵੀ ਦੱਸਿਆ ਬਈ ਨਸ਼ਾ ਨਾ ਲਓ, ਦੁੱਧ ਨਾ ਪੀਓ, ਦਹੀਂ ਨਾ ਖਾਓ, ਲੱਸੀ ਜਾਂ ਮੱਖਣ ਨਾ ਖਾਓ, ਦੇਸੀ ਘਿਓ ਜ਼ਰੂਰ ਖਾਓ।
ਤੁਰੰਤ ਸੱਪ ਦੇ ਡੰਗੇ ਤੋਂ ਬਾਅਦ ਚ ਵੀ ਆ ਜਾਂਦੇ ਨੇ।
ਹਾਂਜੀ ਹਾਂਜੀ। ਮੈਂ ਇੱਥੇ ਆਪ ਦੇਖਿਆ, ਜਿਹਦੇ ਜ਼ਿਆਦਾ ਤੜਫਦੇ ਆ ਨਾ, ਉਹਨਾਂ ਨੂੰ ਪਾਣੀ ਪਿਲਾਇਆ ਛੋਟੇ ਛੋਟੇ ਘੁੱਟ ਕਰਕੇ। 10-15 ਮਿੰਟ ਬਾਅਦ ਚਾਹੇ ਤਾਂ ਉਹਨੂੰ ਮਾਨਸਿਕ ਅਸਰ ਹੋਇਆ, ਚਾਹੇ ਉੱਦਾਂ ਕਹਿੰਦਾ ਮੈਨੂੰ ਅੱਗੇ ਨਾਲੋਂ ਦਰਦ ਘਟ ਗਈ। ਅੱਜ ਤਾਈਂ ਮੈਨੂੰ ਨਹੀਂ ਕੋਈ ਉਲਾਂਭਾ ਆਇਆ ਬਈ ਇੱਥੇ ਆਇਆ ਮਰ ਗਿਆ ਜਾਂ ਕੁਛ ਹੋ ਗਿਆ।
ਉਹ ਲੋਕ ਆਏ ਆ, ਮੈਂ ਇੱਕ ਚੀਜ਼ ਦੇਖੀ, ਤੁਸੀਂ ਕਿਸੇ ਨੂੰ ਕੋਈ ਦਵਾਈ ਨਹੀਂ ਦਿੱਤੀ
ਹਾਂਜੀ ਹਾਂਜੀ। ਨਾ, ਉਸ ਤੋਂ ਬਾਅਦ ਬੋਤਲ ਭਰ ਕੇ ਕਹਿੰਦੇ ਆ ਜੀ ਆ ਮੰਤਰ ਕਰ ਦਿਓ।
ਤੇ ਤੁਸੀਂ ਮੰਤਰ ਕਰਦੇ ਹੋ ਕੋਈ?
ਨਹੀਂ ਜੀ।
ਜਦੋਂ ਵੀ ਕੋਈ ਆਉਂਦਾ ਤੁਸੀਂ ਉਹਨੂੰ ਜਿਹੜਾ ਮੰਤਰ ਦਿੰਦੇ ਆ, ਮੈਂ ਕਹਿੰਦਾ ਉਹ ਰਿਪੀਟ ਹੀ ਕਰਦੇ ਹੋ।
ਹਾਂਜੀ।
ਇੱਕ ਪੱਟੀ ਵੀ ਦੱਸ ਦਈਏ, ਮੈਂ ਕਹਿੰਦਾ ਉਹ ਪੱਟੀ ਦਾ ਕਿੱਦਾਂ ਕਰਨਾ, ਉਹ ਸਰ੍ਹੋਂ ਦਾ ਤੇਲ ਹੀ ਕਿ ਲੋਕ ਇੱਥੋਂ ਜਲ ਲਿਜਾ ਰਹੇ ਆ।
ਹਾਂ, ਬਹੁਤ ਸੋਹਣੀ ਗੱਲ ਹੈ। ਹਾਂ
ਜਲ ਸ਼ੁਰੂ ਤੋਂ ਇੱਥੋਂ ਦਿੰਦੇ ਆ।
ਹਾਂਜੀ, ਦਿੰਦਾ ਨਹੀਂ, ਆਪੇ ਲਿਜਾਂਦੇ ਆ, ਫਾਇਦਾ ਹੁੰਦਾ ਇਹ ਮੈਂ ਦੇਖਦਾ।
ਇਸ ਜਗ੍ਹਾ ਤੇ ਆਪਾਂ ਬੈਠੇ ਆ, ਇਹ ਪਿੰਡ ਜ਼ਹੂਰਾ ਆ ਜੀ। ਤੇ ਜ਼ਹੂਰੇ ਪਿੰਡ ਦੇ ਵਿੱਚ ਮੈਂ ਬਾਪੂ ਪਵਨ ਕੁਮਾਰ ਗੋਸਵਾਮੀ ਜੀ ਦੇ ਕੋਲ ਆ ਇਸ ਵੇਲੇ। ਪਵਨ ਕੁਮਾਰ ਗੋਸਵਾਮੀ ਜੀ ਇੱਥੇ ਇੱਕ ਮੰਦਿਰ ਦੇ ਵਿੱਚ ਸੇਵਾ ਕਰਦੇ ਨੇ, ਅਧਿਆਪਕ ਰਹੇ ਨੇ, ਬਤੌਰ ਅਧਿਆਪਕ ਲੰਬਾ ਸਮਾਂ ਸੇਵਾ ਕੀਤੀ ਤੇ ਸਨ 98 ਤੋਂ ਰਿਟਾਇਰ ਹੋਏ ਆ।
99 ਚ 98 ਚ ਹੋਇਆ।
ਹਾਂਜੀ, 98 99 ਚ ਰਿਟਾਇਰ ਹੋਏ ਨੇ। ਕੋਈ 4-5 ਭਾਸ਼ਾਵਾਂ ਤੇ ਬਾਪੂ ਜੀ ਦੀ ਪਕੜ ਵੀ ਹੈ, ਚੰਗੀ ਪਕੜ ਹੈ। ਪੰਜਾਬੀ, ਉਰਦੂ, ਹਿੰਦੀ, ਅੰਗਰੇਜ਼ੀ, ਸ਼ਾਇਦ ਕੋਈ ਇੱਕ ਅੱਧੀ ਹੋਰ ਵੀ ਹੋਵੇ ਮੈਨੂੰ ਲੱਗਦਾ, ਸੰਸਕ੍ਰਿਤ ਸ਼ਾਇਦ ਥੋੜ੍ਹੀ ਥੋੜ੍ਹੀ ਆ, ਹਨਾ, ਮੈਨੂੰ ਪਤਾ।
ਥੋੜ੍ਹੀ ਥੋੜ੍ਹੀ।
ਆਹ ਜਿੱਥੇ ਅਸੀਂ ਇੱਥੇ ਬੈਠੇ ਆ, ਇਹਨਾਂ ਦਾ ਇੱਕ ਛੋਟਾ ਜਿਹਾ ਕਲੀਨਿਕ ਵੀ ਹੈ ਤੇ ਪਿੱਛੇ ਆ ਨਰਸਰੀ ਹੈ ਇਹਨਾਂ ਦੀ ਬਣਾਈ ਹੋਈ, ਗਾਰਡਨ ਕਹਿ ਲਓ ਇਹਨਾਂ ਦਾ ਇੱਕ ਗਾਰਡਨ ਹੈ ਛੋਟਾ ਜਿਹਾ, ਜਿੱਥੇ ਆਯੁਰਵੈਦਿਕ ਇਹਨਾਂ ਨੇ ਬੂਟੇ ਲਾਏ ਹੋਏ ਨੇ ਤੇ ਬਿਲਕੁਲ ਇਹਦੇ ਆਪੋਜ਼ਿਟ ਸਾਈਡ ਇਧਰ ਮੰਦਿਰ ਹੈ ਇਹਨਾਂ ਦੇ। ਤੇ ਇੱਥੇ ਬਹੁਤ ਸਾਰੇ ਲੋਕਾਂ ਨੂੰ ਮੈਂ ਆਉਂਦਾ ਵੇਖਿਆ ਤੇ ਮੇਰੀ ਕਿਉਰਿਓਸਿਟੀ ਜਾਗੀ ਕਿ ਮੈਂ ਬਾਪੂ ਜੀ ਨੂੰ ਕੁਝ ਸਵਾਲ ਇਹਦੇ ਬਾਰੇ ਕਰਾਂ, ਤੁਹਾਨੂੰ ਦੱਸਣਾ। ਮੈਨੂੰ ਲੱਗਾ ਕਿ ਇਹ ਕੁਝ ਜਾਣਕਾਰੀ ਤੁਹਾਡੇ ਸਾਂਝੀ ਕਰਨ ਵਾਲੀ ਆ।
ਇੱਥੇ ਬਹੁਤ ਸਾਰੇ ਸਰ ਲੋਕ ਆਉਂਦੇ ਆ ਜਿਨ੍ਹਾਂ ਨੂੰ ਸੱਪਾਂ ਨੇ ਡੰਗਿਆ ਹੋਇਆ ਜਾਂ ਜਿਨ੍ਹਾਂ ਦੇ ਜ਼ਹਿਰ ਲੱਗੀ ਹੈ, ਡੱਖਾ ਲੱਗ ਗਿਆ, ਫੂਕ ਲੱਗੀ ਆ, ਹਨਾ।
ਹਾਂਜੀ ਹਾਂਜੀ,
ਮੈਂ ਤਕਰੀਬਨ ਦੁਪਹਿਰੇ ਜਾਂ ਤੁਹਾਡੇ ਕੋਲ ਆਇਆ ਸੀ ਤੇ ਮੇਰੇ ਖਿਆਲ ਨਾਲ ਅਣਗਿਣਤ ਲੋਕ ਦੁਪਹਿਰ ਦੇ ਮੇਰੇ ਤੋਂ ਪਹਿਲਾਂ ਵੀ ਸੀਗੇ, ਤਾਂ ਹੁਣ ਵੀ ਤੁਹਾਡੇ ਕੋਲ ਕਾਫੀ ਆਈ ਜਾਈ ਜਾ ਰਹੇ ਨੇ।
ਹਾਂ ਹਾਂ ਹਾਂਜੀ।
ਸਰ ਇਹ ਕੀ ਸਿਲਸਿਲਾ, ਥੋੜ੍ਹਾ ਇਹਦੇ ਬਾਰੇ ਜਾਣਕਾਰੀ ਦਿਓ।
ਇਹ ਸਾਡੀ ਜੀ ਇਹ ਮੈਨੂੰ ਚਾਰ ਕੁ ਪੀੜ੍ਹੀਆਂ ਤਾਈਂ ਤਾਂ ਪਤਾ ਵੀ ਪੁਸ਼ਤ ਦਰ ਪੁਸ਼ਤ ਇੱਦਾਂ ਹੀ ਤੁਰੇ ਜਾਂਦੇ। ਪਹਿਲਾਂ ਸਾਡੇ ਪਿਤਾ ਜੀ ਸੀ, ਬਾਬਾ ਜੀ ਸੀਗੇ, ਇਸ ਤੋਂ ਤਾਈਂ ਤਾਂ ਮੈਨੂੰ ਪਤਾ ਆ। ਬਾਬਾ ਜੀ ਤੋਂ ਪਹਿਲਾਂ ਜਿਹੜਾ ਦੇਵੀ ਤਲਾਬ ਜਲੰਧਰ ਬਣਿਆ ਆ, ਉਹ ਹੇਮਗਿਰ ਜੀ ਆ, ਉਹ ਇੱਥੋਂ ਗਏ ਹੋਏ
ਅੱਛਾ ਜੀ, ਤੁਹਾਡੇ ਪਿੰਡ ਤੋਂ?
ਆ। ਹਾਂਜੀ, ਤਾਂ ਹੀ ਸਾਡੇ ਗਿਰ ਲੱਗਦਾ ਨਾ।
ਅੱਛਾ ਜੀ,
ਮੇਰੇ ਪਿਤਾ ਜੀ ਦਾ ਨਾਮ ਮਾਇਆ ਗਿਰ ਆ।
ਅੱਛਾ ਜੀ,
ਹਾਂ, ਬਾਬਾ ਜੀ ਦਾ ਨਾਮ ਰਾਮਗਿਰ ਸੀ।
ਅੱਛਾ ਜੀ, ਠੀਕ ਆ।
ਹਾਂ,
ਤੇ ਉਹ ਬਾਪੂ ਜੀ ਤੁਹਾਡੇ ਪੁਰਖੇ ਸੀਗੇ?
ਹਾਂਜੀ,
ਵਾਹ ਜੀ, ਤੁਹਾਡੇ ਪੜਦਾਦਾ ਜੀ ਸੀਗੇ ਉਹ?
ਇਹ ਸਾਡੇ ਬਾਬਾ ਰਾਮਗਿਰ।
ਤੁਹਾਡੇ ਬਾਬਾ ਜੀ ਸੀਗੇ। ਅੱਛਾ ਜੀ, ਠੀਕ ਹੈ। ਦੇਵੀ ਤਲਾਬ ਮੰਦਿਰ ਜਿਹੜੇ।
ਨਹੀਂ, ਉਹ ਪੜਦਾਦਾ ਲਾਓ ਹੇਮਗਿਰ।
ਅੱਛਾ, ਠੀਕ ਹੈ, ਵਾਹ। ਤੇ ਬਾਪੂ ਜੀ ਜਿਹੜੇ ਜਿੱਦਾਂ ਇੱਥੇ ਤੁਸੀਂ ਮੰਦਿਰ ਦੇ ਵਿੱਚ ਜਿਹੜੇ ਸੱਪ ਦੇ ਡੰਗੇ ਹੋਏ ਲੋਕ ਆਉਂਦੇ ਨੇ, ਉਹਦਾ ਕੀ ਕਾਰਨ ਹੈ?
ਹਾਂਜੀ,
ਇਸ ਮੰਦਿਰ 'ਚ ਹੀ ਕਿਉਂ ਖਾਸ ਤੌਰ ਤੇ?
ਉਹ ਜੀ ਇੱਦਾਂ ਦੰਦ ਕਥਾ ਹੀ ਲਾਓ, ਮੈਨੂੰ ਕਿਸੇ ਗ੍ਰੰਥ 'ਚ ਲਿਖਿਆ ਤਾਂ ਨਹੀਂ ਲੱਭਿਆ ਵੀ ਇੱਥੇ ਸੱਪਾਂ ਦਾ ਬੀਜ ਨਾਸ ਕਰਨ ਲਈ ਸਰਪ ਜੱਗ ਕੀਤਾ ਸੀ, ਹਵਨ ਕੀਤਾ ਸੀ,
ਹੂੰ
ਹਵਨ ਕੀਤਾ ਸੀ ਸੱਪਾਂ ਨੂੰ ਖਤਮ ਕਰਨ ਲਈ, ਸੱਪ ਸਾੜਨ ਲਈ।
ਹੂੰ ਇਸ ਜਗ੍ਹਾ
ਇਹ ਕਹਿੰਦੇ ਆ ਜੀ।
ਇਹ ਦੰਤ ਕਥਾ ਹੈ ਇੱਕ ਆਪਣੀ ਜਾਂ ਮਿਥਿਹਾਸ ਹੈ।
ਹਾਂ, ਦੰਦ ਕਹਿ ਲਓ ਜਾਂ ਹੋ ਸਕਦਾ ਉਦੋਂ ਇਹ ਜੰਗਲ ਹੀ ਹੋਵੇ। ਮੈਂ ਮਹਿਸੂਸ ਕਰਦਾ ਕਿ ਉਦੋਂ ਜ਼ਰੂਰ ਜੰਗਲ ਸੀ। ਇਹਦੇ 'ਚ ਜਦੋਂ ਕੁਝ ਇਹੋ ਜਿਹੇ ਕਰਿਸ਼ਮੇ ਦੇਖੇ ਆ ਤੇ ਇਸ ਪਿੰਡ ਦਾ ਨਾਂ ਜ਼ਹੂਰਾ ਰੱਖਿਆ। ਇਹ ਅੰਗਰੇਜ਼ਾਂ ਨੂੰ ਪਾਈ ਲੱਗਦੀ ਆ ਜੀ। ਪਿੰਡ ਦਾ ਨਾਂ ਅਸਲੀ ਮੈਨੂੰ ਜ਼ਹੂਰ ਲੱਗਦਾ ਹੈ, ਕਿਸੇ ਖਾਸ ਵਾਕਿਆ ਦਾ ਹੋਂਦ ਚ ਆਉਣਾ।
ਹੂੰ ਹੂੰ
ਤੇ ਹੁਣ ਮੈਂ ਤਾਂ ਜਦੋਂ ਦਾ ਇੱਥੇ ਹੋਸ਼ ਹੋਈ ਆ, ਦੇਖਦਾ ਇੱਦਾਂ ਆਉਂਦੇ ਆ, ਆਰਾਮ ਆ ਜਾਂਦਾ। ਮੈਂ ਆਪਣੇ ਪਿਤਾ ਜੀ ਤੋਂ ਜੋ ਸੁਣਿਆ ਸੀ, ਆ ਤੁਹਾਡੇ ਸਾਹਮਣੇ ਵੀ ਦੱਸਿਆ ਬਈ ਨਸ਼ਾ ਨਾ ਲਓ, ਦੁੱਧ ਨਾ ਪੀਓ, ਦਹੀਂ ਨਾ ਖਾਓ, ਲੱਸੀ ਜਾਂ ਮੱਖਣ ਨਾ ਖਾਓ, ਦੇਸੀ ਘਿਓ ਜ਼ਰੂਰ ਖਾਓ।
ਬਾਪੂ ਜੀ ਜਿਹੜੇ ਲੋਕ ਆਉਂਦੇ ਨੇ ਇੱਥੇ ਇਸ ਤਰ੍ਹਾਂ ਆਉਂਦੇ ਨੇ, ਤੁਰੰਤ ਸੱਪ ਦੇ ਡੰਗੇ ਤੋਂ ਬਾਅਦ ਚ ਵੀ ਆ ਜਾਂਦੇ ਨੇ?
ਹਾਂਜੀ ਹਾਂਜੀ,
ਤੇ ਫਿਰ ਉਹਨਾਂ ਨੂੰ ਕੀ ਕਰਦੇ ਹੋ ਤੁਸੀਂ?
ਬਸ ਇਹ ਕੋਈ ਜੋ ਕੁਛ ਆਇਆ।
ਪਰ ਉਹਨਾਂ ਦੀ ਜ਼ਹਿਰ ਕਿੱਦਾਂ ਕੱਢਦੇ ਹੋ?
ਜ਼ਹਿਰ ਅਸੀਂ ਨਹੀਂ ਕੱਢਦੇ ਜੀ।
ਹੂੰ
ਮੈਂ ਇੱਥੇ ਆਪ ਦੇਖਿਆ, ਜਿਹਦੇ ਜ਼ਿਆਦਾ ਤੜਫਦੇ ਆ ਨਾ, ਉਹਨਾਂ ਨੂੰ ਪਾਣੀ ਪਿਲਾਇਆ ਛੋਟੇ ਛੋਟੇ ਘੁੱਟ ਕਰਕੇ। 10-15 ਮਿੰਟ ਬਾਅਦ ਚਾਹੇ ਤਾਂ ਉਹਨੂੰ ਮਾਨਸਿਕ ਅਸਰ ਹੋਇਆ, ਚਾਹੇ ਉੱਦਾਂ ਕਹਿੰਦਾ ਮੈਨੂੰ ਅੱਗੇ ਨਾਲੋਂ ਦਰਦ ਘੱਟ ਗਈ ਆ।
ਇਸ ਜਗ੍ਹਾ ਤੇ।
ਹਾਂ, ਤੇ ਉੱਦਾਂ ਮੇਰੇ ਹਿਸਾਬ ਨਾਲ ਅੱਵਲ ਤਾਂ ਰੱਬ ਮਿਹਰ ਹੀ ਕਰੇ, ਪਰ ਜੇ ਕਿਤੇ ਇਹੋ ਜਿਹੀ ਵਾਰਦਾਤ ਹੋ ਜਾਏ ਤੇ ਉਸ ਵੇਲੇ ਫਸਟ ਏਡ ਇਹ ਆ ਵੀ ਉਹਨੂੰ ਜਿੱਥੇ ਕੱਟਿਆ ਆ ਉੱਤੋਂ ਉੱਤੋਂ ਘੁੱਟ ਕੇ ਬੰਨ੍ਹ ਦਿਓ। ਕੁਝ ਲੋਕ ਤਾਂ ਇਹ ਵੀ ਕਹਿ ਦਿੰਦੇ ਆ ਵੀ ਉੱਥੇ ਚੀਰਾ ਦੇ ਕੇ ਵੀ ਕੱਢ ਦਿਓ। ਮੈਂ ਇਹਦੇ ਨਾਲ ਨਹੀਂ ਗਾ ਕਿਸੇ ਦਾ ਹੌਸਲਾ ਪੈਂਦਾ ਕੱਢ ਲੈ। ਮੈਂ ਇਹ ਕਹਿੰਦਾ ਜੀ ਉਹਨੂੰ ਦੇਸੀ ਘਿਓ ਇੰਨਾ ਪਿਲਾ ਦਿਓ ਵੀ ਬੇਸ਼ੱਕ ਉਲਟੀਆਂ ਕਰ ਲਵੇ, ਉਹ ਵੀ ਬਚ ਜਾਊਗਾ।
ਉਸੇ ਵੇਲੇ, ਉਸੇ ਵੇਲੇ।
ਹਾਂ, ਕਿਉਂਕਿ ਉਲਟੀਆਂ ਨਾਲ ਜ਼ਹਿਰ ਨਿਕਲਣੀ ਹੈ, ਨਿਕਲ ਜਾਣੀ।
ਬਾਪੂ ਜੀ, ਮਤਲਬ ਜਿਹਨੂੰ ਇੱਕਦਮ ਡੰਗਿਆ ਹੁੰਦਾ ਉਹਨੂੰ ਵੀ ਲੋਕ ਲੈ ਆਉਂਦੇ ਨੇ,
ਲੈ ਆਉਂਦੇ ਆ, ਬਹੁਤ ਆਉਂਦੇ ਤਾਂ।
ਤੇ ਉਹ ਫਿਰ ਠੀਕ ਹੋ ਕੇ ਚੱਲ ਜਾਂਦੇ ਨੇ।
ਹਾਂ, ਉਹ ਅੱਜ ਤਾਈਂ ਮੈਨੂੰ ਨਹੀਂ ਕੋਈ ਉਲਾਂਭਾ ਆਇਆ ਬਈ ਇੱਥੇ ਆਇਆ ਮਰ ਗਿਆ ਜਾਂ ਕੁਛ ਹੋ ਗਿਆ।
ਹੈਂ?
ਹਾਂ
ਸੱਪ ਕਿਸੇ ਤਰ੍ਹਾਂ ਦਾ ਵੀ ਹੋਵੇ
ਹਾਂ, ਮੈਨੂੰ ਇੱਦਾਂ ਲੱਗਦਾ ਜੀ ਵੀ ਇਹ ਜ਼ਹਿਰ ਤਾਂ ਘੱਟ ਆ, ਅਸੀਂ ਮਾਨਸਿਕ ਤੌਰ 'ਤੇ ਬਿਮਾਰ ਹੋ ਜਾਂਦੇ।
ਤੋ। ਹੂੰ
ਡਰ ਇਹਦਾ, ਦਹਿਸ਼ਤ ਇੰਨੀ ਆ, ਚੰਗੇ ਭਲੇ ਬੰਦੇ ਨੂੰ ਵੀ ਅਸਰ ਹੁੰਦਾ ਹੈ, ਸਾਡੇ ਦਿਮਾਗ 'ਤੇ ਅਸਰ ਹੁੰਦਾ, ਉਹਦੇ ਨਾਲ ਅਸੀਂ ਸੈਂਸਲੈਸ ਵੀ ਹੋ ਸਕਦੇ ਹਾਂ, ਹਾਰਟ 'ਤੇ ਵੀ ਅਸਰ ਹੋ ਸਕਦਾ ਹੈ।
ਹੂੰ
ਅਤੇ ਇਹ ਵੀ ਮੈਨੂੰ ਲੱਗਦਾ।
ਜਦੋਂ ਲੋਕ ਆਏ ਆ, ਮੈਂ ਇੱਕ ਚੀਜ਼ ਦੇਖੀ, ਤੁਸੀਂ ਕਿਸੇ ਨੂੰ ਕੋਈ ਦਵਾਈ ਨਹੀਂ ਦਿੱਤੀ।
ਹਾਂਜੀ ਹਾਂਜੀ, ਨਾ, ਆਹ ਹੀ ਦੱਸਿਆ ਵੀ ਘਿਓ ਖਾਓ।
ਅੱਛਾ, ਉਹ ਸਵੇਰ ਦੀ ਜਿਹੜੀ ਗੱਲ ਤੁਸੀਂ ਇੰਨੀ ਵਾਰੀ ਰਿਪੀਟ ਕੀਤੀ ਆ, ਜਿਵੇਂ ਉਹ ਬਹੁਤ ਸਾਰੀਆਂ ਮਾਤਾਵਾਂ, ਬੀਬੀਆਂ, ਭੈਣਾਂ, ਬਹੁਤ ਸਾਰੇ ਵੀਰ ਸੀਗੇ, ਮੈਂ ਕੋਲ ਬੈਠਾ ਦੇਖਦਾ ਸੀ, ਆਪਾਂ ਰਿਕਾਰਡਿੰਗ ਕਰਨ ਤੋਂ ਵੀ ਬੈਠੇ ਸੀਗੇ ਵੀ ਆਪਾਂ ਲੇਟ ਹੋ ਗਿਆ ਕਾਫੀ।
ਹਾਂਜੀ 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 ਹਾਂ ਹਾਂਜੀ
ਮਤਲਬ ਮੇਰੇ ਜਿਹੜੀ ਗੱਲ ਮੈਂ ਦੇਖਦਾ ਸੀਗਾ ਕਿ ਹਰ ਇੱਕ ਨੂੰ ਤੁਸੀਂ ਇੱਕ ਗੱਲ ਰਿਪੀਟ ਕਰ ਰਹੇ ਸੀ, ਪਰ ਕੀ ਉਹ ਦਵਾਈ ਦੀ ਤਾਂਘ ਨਾਲ ਆਏ ਸੀ ਲੋਕ ਵੀ ਬਾਪੂ ਜੀ ਸਾਨੂੰ ਕੋਈ ਦਵਾਈ ਦੇਣਗੇ?
ਆਹੋ। ਨਹੀਂ ਨਹੀਂ, ਕਈ ਕਹਿ ਦਿੰਦੇ ਇੱਦਾਂ ਵੀ ਸਾਨੂੰ ਜੀ ਕੋਈ ਰਾਖ ਦਿਓ, ਜਾਂ ਉਹ ਤੋਂ ਬਾਅਦ ਬੋਤਲ ਭਰ ਕੇ ਕਹਿੰਦੇ ਆ ਜੀ ਆਹ ਮੰਤਰ ਕਰ ਦਿਓ।
ਅੱਛਾ ਜੀ, ਤੇ ਤੁਸੀਂ ਮੰਤਰ ਕਰਦੇ ਹੋ ਕੋਈ?
ਨਹੀਂ ਜੀ।
ਤੇ ਉਹ ਹੁਣ ਮਸਲਾ ਇਹ ਆ, ਇਹਦੇ ਨਾਲ ਲੋਕਾਂ ਦਾ ਹੌਸਲਾ ਨਾ ਟੁੱਟ ਜਾਵੇ, ਬਾਬਾ ਜੀ ਤਾਂ ਮੰਤਰ ਕਰਦੇ ਨੇਗੇ।
ਚਲੋ ਚੰਗੀ ਗੱਲ ਆ, ਘਰੇ ਹੀ ਕਿਸੇ ਨੂੰ ਆਰਾਮ ਆ ਜਾਏ, ਚੰਗੀ ਗੱਲ ਆ।
ਮੈਂ ਤੁਹਾਨੂੰ ਦੱਸਿਆ ਸੀ ਕਿ ਬਾਪੂ ਜੀ ਪੜ੍ਹੇ ਲਿਖੇ ਬੰਦੇ ਨੇ, ਔਰ ਜੇ ਮੈਂ ਇਹਨਾਂ ਬਾਰੇ ਤੁਹਾਨੂੰ ਹੋਰ ਦੱਸ ਦੇਵਾਂ ਤੇ ਬਹੁਤ ਤਰਕਸ਼ੀਲ ਬੰਦੇ ਨੇ, ਮਤਲਬ ਗੁਰਮਤਿ ਦਾ ਵੀ ਗਿਆਨ ਰੱਖਦੇ ਨੇ ਤੇ ਸਨਾਤਨ ਮਤ ਦੀ ਵੀ ਬੜੀ ਨੌਲੇਜ ਆ ਡੀਪਲੀ, ਤੇ ਪੜ੍ਹਨ ਲਿਖਣ ਵਾਲੇ ਬੰਦੇ ਨੇ ਕਿਉਂਕਿ ਓਬਵੀਅਸਲੀ। ਪਰ ਤੁਸੀਂ, ਮੈਂ ਦੇਖਿਆ ਤੁਸੀਂ ਕਿਸੇ ਨੂੰ ਸਵੇਰ ਦਾ ਕਿਸੇ ਵਹਿਮ 'ਚ ਨਹੀਂ ਪਾਇਆ ਵੀ ਤੂੰ ਫਲਾਣੀ ਥਾਂ ਜਾ ਕੇ ਇੱਦਾਂ ਕਰੀਂ, ਆਹ ਕਰੀਂ। ਇਹ ਕੀ ਮਸਲਾ?
ਜਿਹੜਾ ਮੈਨੂੰ ਨਜਾਇਜ਼ ਲੱਗਦਾ ਜੀ ਮੈਂ ਕਹਿ ਦਿੰਦਾ।
ਤੁਸੀਂ ਪ੍ਰਸ਼ਾਦ ਤੋਂ ਵੀ ਸਵੇਰੇ ਟੋਕਦੇ ਸੀ ਇੱਕ ਬੰਦੇ ਨੂੰ।
ਪ੍ਰਸ਼ਾਦ ਤੁਸੀਂ ਦੱਸੋ ਹੁਣ, ਤੁਸੀਂ ਵੀ ਅੱਜ ਬੱਚੇ ਨਹੀਂ, ਚਾਹੇ ਕਿਸੇ ਮੰਦਰ ਜਾਈਏ, ਗੁਰਦੁਆਰੇ ਜਾਈਏ, ਕਿਤੇ ਵੀ ਜਾਈਏ, ਪ੍ਰਸ਼ਾਦ ਲੈ ਕੇ ਜਾਂਦੇ।
ਜੀ। ਹੂੰ
ਕੀ ਜਿਹਦੇ ਲਈ ਲੈ ਕੇ ਗਏ ਸੀ ਉਹਨੂੰ ਖਾਧਾ?
ਹੂੰ
ਖਾਣ ਤਾਂ ਅਸੀਂ ਡਏ।
ਹੂੰ ਉਹ ਸਾਡੇ ਲਈ ਹੈ, ਪ੍ਰਸ਼ਾਦ ਤਾਂ ਸਾਡੇ ਲਈ ਹੈ। ਇਸ ਚੀਜ਼ ਨੂੰ ਤੁਸੀਂ ਨਿੱਜੀ ਤੌਰ ਤੇ ਕਾਹਦੇ ਨਾਲ ਜੋੜਦੇ ਆ? ਕਿਉਂਕਿ ਤੁਸੀਂ ਸਵੇਰ ਦਾ ਵੀ ਇਹ ਗੱਲ ਵੀ ਮੈਂ ਜਿਵੇਂ ਪਹਿਲਾਂ ਵੀ ਇਹ ਗੱਲ ਹੋਈ ਵੀ ਤੁਸੀਂ ਮਤਲਬ ਇਹਨੂੰ ਕਿਸੇ ਅਦ੍ਰਿਸ਼ ਤਾਕਤ ਨਾਲ ਨਹੀਂ ਵੈਸੇ ਕਦੇ ਜੋੜਿਆ, ਤੁਸੀਂ ਕਾਹਦੇ ਨਾਲ ਜ਼ਿਆਦਾ ਜੋੜਦੇ ਆ?
ਅਦ੍ਰਿਸ਼ਟ ਮੈਂ ਉਹਨੂੰ ਸਮਝਦਾ ਜੀ ਜਿਹਦੇ ਮਗਰ ਅਸੀਂ ਚੱਲ ਕੇ ਕਰ ਰਹੇ ਹਾਂ, ਜੋ ਇਹ ਸਾਰਾ ਫੰਕਸ਼ਨ ਚਲਾ ਰਿਹਾ, ਉਹਨੂੰ ਮੈਂ ਸਮਝਦਾ, ਮੈਂ ਉਹਨੂੰ ਸਮਝਦਾ ਵੀ ਉਹ ਪਾਵਰ ਆ ਕੋਈ।
ਹੂੰ ਹੂੰ ਤੇ ਬਾਪੂ ਜੀ, ਜਦੋਂ ਵੀ ਕੋਈ ਆਉਂਦਾ ਤੁਸੀਂ ਉਹਨੂੰ ਜਿਹੜਾ ਮੰਤਰ ਦਿੰਦੇ ਆ, ਮੈਂ ਕਹਿੰਦਾ ਉਹ ਰਿਪੀਟ ਹੀ ਕਰ ਦਿਓ ਇੱਕ, ਜੇ ਕੋਈ ਉਹਨੂੰ ਘਰ ਬੈਠਾ ਵੀ ਮੰਨ ਲਵੇ, ਮੰਨ ਕੇ ਦੇਖ ਲਵੇ।
ਹਾਂਜੀ, Thinking should be positive.
Okay, ਪਹਿਲੀ ਚੀਜ਼ ਹੈ ਕਿ ਥਿੰਕਿੰਗ should be positive. ਉਹ ਅੱਗੇ
ਉਹ ਇਹ ਹੀ ਹੈ ਜੀ ਮੰਤਰ, ਹੋਰ ਤਾਂ।
ਇਹ ਇੱਕ ਉਹ ਦਿੱਤਾ ਸੀ ਜਿਹੜਾ ਤੁਸੀਂ ਮੰਤਰ ਵੀ ਦੁੱਧ ਨਹੀਂ ਪੀਣਾ ਲਈ, ਉਹ ਜ਼ਰੂਰ ਰਿਪੀਟ ਕਰਿਓ, ਮੈਂ ਕਹਿੰਦਾ ਸੀ।
ਹਾਂ, ਉਹ ਦੁੱਧ ਇਹਨੂੰ ਨੁਕਸਾਨ ਕਰਦਾ ਜੀ, ਰੇਸ਼ਾ ਬਣਦੀ ਹੈ ਦੁੱਧ ਆ, ਦਹੀਂ, ਦੁੱਧ, ਨਸ਼ਾ
ਅੱਛਾ ਜੀ, ਕੀ ਕੀ ਨਹੀਂ ਖਾਣਾ ਹੁੰਦਾ? ਦੁੱਧ ਪੀਣਾ ਨਹੀਂ। ਅੱਛਾ, ਨਸ਼ਾ ਕੋਈ ਵੀ ਨਹੀਂ, ਨਸ਼ਾ ਨਹੀਂ। ਅੱਛਾ ਜੀ,
ਚੰਗੀ ਗੱਲ ਆ, ਪਰ ਸ਼ਰਾਬ ਜ਼ਿਆਦਾ ਨੁਕਸਾਨ ਕਰਦੀ।
ਸ਼ਰਾਬ ਜ਼ਿਆਦਾ ਨੁਕਸਾਨ ਕਰਦੀ ਹੈ।
ਹਾਂ,
ਹੋਰ ਕੀ ਜੀ?
ਦੁੱਧ ਸ਼ਰਾਬ ਜ਼ਿਆਦਾ ਆ, ਉਸ ਤੋਂ ਥੋੜ੍ਹਾ ਹੇਠਾਂ ਆ ਜਾਓ ਫਿਰ ਦਹੀਂ, ਲੱਸੀ, ਮੱਖਣ, ਕਿਉਂਕਿ ਉਹ 'ਚ ਲੱਸੀ ਦੀ ਲਾਗ ਹੁੰਦੀ ਆ, ਇਸ ਲਈ ਮੱਖਣ ਤਾਂ ਹੀ ਨਹੀਂ ਜਾਇਜ਼।
ਅੱਛਾ ਜੀ।
ਘਿਓ ਫਸਟ ਕਲਾਸ ਹੈ ਜੀ, ਜਿਹੜਾ ਮੱਖਣ ਤੋਂ ਬਣਾਇਆ ਜਾਂਦਾ, ਉਹ ਜਿੰਨਾ ਪਚਦਾ ਹੋਵੇ, ਜਿੰਨਾ ਚੰਗੀ ਗੱਲ ਆ ਗਾਂ ਦਾ ਹੋਵੇ, ਪਰ ਮੱਝ ਨਹੀਂ ਹੈਗਾ ਤਾਂ ਮੱਝ ਦਾ ਵੀ ਚੱਲੂ।
ਹੂੰ ਗਾਂ ਦਾ ਦੁੱਧ, ਮੱਝ ਦਾ ਕੋਈ ਵੀ ਹੋਵੇ। ਹੂੰ ਚੱਲੂਗਾ। ਅੱਛਾ, ਤਾਂ ਤੁਹਾਡੇ ਕਹਿਣ ਮੁਤਾਬਕ ਜਾਣੀ ਕਿ ਆਪਾਂ ਇਹ 5-6 ਚੀਜ਼ਾਂ ਦਾ ਪਰਹੇਜ਼ ਰੱਖਣਾ ਹੁੰਦਾ, ਕਿਉਂਕਿ ਮੈਂ ਜ਼ਖਮ ਦੇਖੇ ਲੋਕਾਂ ਦੇ, ਬਹੁਤ ਵੱਡੇ ਭਾਰੇ ਜ਼ਖਮ ਸੀਗੇ, ਤੇ ਲੋਕ ਇੱਕ ਮਤਲਬ ਬਹੁਤ ਹੀ ਪੜ੍ਹੇ ਲਿਖੇ ਬੰਦੇ ਆਏ ਜਿਹੜੇ ਕਿ ਮੈਂ ਉਹਨਾਂ ਦੀ ਜੌਬ ਨਹੀਂ ਦੱਸਣੀ ਤੁਹਾਨੂੰ ਇੱਥੇ, ਕਿਉਂਕਿ ਚਲੋ ਇੱਕ ਸੀਕ੍ਰੇਸੀ ਹੁੰਦੀ ਅਗਲੇ ਦੀ ਭਾਵਨਾ ਆ ਇਹਦੇ ਨਾਲ ਜੁੜੀ ਹੋਈ।
ਹਾਂਜੀ ਹਾਂਜੀ।
ਬੜੀ ਤਕੜੀ ਜੌਬ ਕਰਨ ਵਾਲੇ ਉਹ ਬੰਦੇ ਆਏ ਆ ਤੇ ਉਹ ਕਹਿੰਦੇ ਜੀ ਮੈਂ ਇੱਕ ਬਹੁਤ ਵੱਡਾ ਕੇਸ ਲੈ ਕੇ ਆਇਆ, ਤੇ ਗੱਲ ਉਹੀ ਕਿ ਮਤਲਬ ਉਹ ਤੁਹਾਨੂੰ ਆ ਕੇ ਮਿਲਦੇ ਨੇ ਤੇ ਤੁਹਾਨੂੰ ਮਿਲਣ ਤੋਂ ਬਾਅਦ ਚ ਉਹ ਕੀ ਮਤਲਬ ਤੁਹਾਡੀ ਨਜ਼ਰ ਪਵਾਉਣਾ ਚਾਹੁੰਦੇ ਨੇ ਉਹਦੇ ਤੇ, ਕੀ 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 ਮਸਲਾ ਆ?
ਨਹੀਂ, ਉਹ ਮੈਂ ਜ਼ਖਮ ਦੇਖਦਾ ਵੀ ਉਹ ਪੱਟੀ ਕਿੱਦਾਂ ਕਰਨੀ।
ਹੂੰ
ਕਿਸੇ ਨੂੰ ਕਿਹਾ ਸੀ ਪੱਟੀ ਰੱਖੋ, ਜਦੋਂ ਬਹੁਤਾ ਡੂੰਘਾ ਜ਼ਖਮ ਆ ਉਹ 'ਤੇ ਰੂੰ ਨਹੀਂ ਰੱਖਣਾ ਚਾਹੀਦਾ, ਅਤੇ ਜਿਹਦਾ ਡੂੰਘਾ ਉਹ ਪੱਟੀ ਰੱਖੇ, ਜਿਹਦਾ ਨਾਰਮਲ ਆ ਉਹ ਭਾਵੇਂ ਰੂੰ ਰੱਖ ਲਵੇ।
ਹੂੰ ਹੂੰ ਹੂੰ
ਤੁਹਾਡੇ ਹੁੰਦਿਆਂ ਤੇ ਵੀ ਦੱਸਿਆ ਸੀ, ਪੱਟੀ ਵੀ ਦੱਸੀ ਸੀ।
ਪੱਟੀ, ਪਰ ਤੁਸੀਂ ਜਿਹੜੀ ਇੱਕ ਪੱਟੀ ਸਧਾਰਨ ਦੱਸੀ ਆ, ਅੱਛਾ ਉਹ ਪੱਟੀ ਵੀ ਦੱਸ ਦਈਏ, ਮੈਂ ਕਹਿੰਦਾ ਉਹ ਪੱਟੀ ਦਾ ਕਿੱਦਾਂ ਕਰਨਾ, ਉਹ ਸਰ੍ਹੋਂ ਦਾ ਤੇਲ।
ਹਾਂਜੀ, ਹਾਂ, ਬਹੁਤ ਸੋਹਣੀ ਗੱਲ ਆ ਜੀ।
ਹਾਂਜੀ।
ਮਤਲਬ ਸੂਤੀ ਕੱਪੜਾ ਕੋਈ ਲਾ ਲਓ ਅਤੇ ਪੱਟੀ ਦਾ ਜੇ ਲੈਣੀ ਆ ਤਾਂ ਉਹ ਘੱਟੋ ਘੱਟ ਜਿਹੜਾ ਜ਼ਖਮ ਆ ਉਹਨੂੰ ਢੱਕਣ ਜੋਗੀ ਹੋਵੇ।
ਹੂੰ ਹੂੰ
ਥੋੜ੍ਹੀ ਜਿਹੀ ਸੁੱਕੀ ਕੱਟ ਲਓ, ਭਾਵੇਂ ਦੋ ਤਹਿਾਂ ਲਾ ਕੇ ਉਹਨੂੰ ਠੰਡੇ ਸਰ੍ਹੋਂ ਦੇ ਤੇਲ 'ਚ ਭਿਉਂ ਲਓ।
ਹੂੰ।
ਅਤੇ ਸਰ੍ਹੋਂ ਦੇ ਤੇਲ ਨੂੰ ਇਹ ਅਲਾਮਾ ਜ਼ਰੂਰ ਇੱਕ ਮਿਲਿਆ ਸੀ ਅਤੇ ਤੇਲ 'ਚ ਹੀ ਨੁਕਸ ਨਿਕਲਿਆ ਸੀ। ਅਤੇ ਉਹ ਮੈਂ ਤਾਂ ਇਹ ਸੋਚਦਾ ਜੀ ਵੀ ਅੱਵਲ ਤਾਂ ਜੇ ਅਸੀਂ ਘਰ 'ਚ ਤੇਲ ਵਰਤਦੇ ਹਾਂ ਤਾਂ ਸੀਜ਼ਨ 'ਤੇ ਕਢਾ ਹੀ ਲਵੋ, ਜੇ ਘਰ ਨਹੀਂ ਬੀਜਦੇ ਤਾਂ।
ਜੇ ਜਾਣੀ ਸਾਡਾ ਦੇਸੀ ਆਪਣਾ ਕਢਾਇਆ ਤੇਲ, ਜਾਂ ਤਾਂ ਆਪ ਹੀ ਕਢਾਇਆ ਹੋਵੇ ਜਾਂ ਹੋਵੇ ਵੀ ਸਾਡੇ ਕੋਲ ਇਹ ਚੀਜ਼ਾਂ ਖਾਣ ਤੋਂ ਪਰਹੇਜ਼ ਕਰਨਾ ਜਿਹੜੀਆਂ ਤੁਸੀਂ ਕਹੀਆਂ।
ਹਾਂ, ਕੋਹਲੂ ਤੋਂ ਸਿੱਧਾ ਲੈ ਲਓ। ਹਾਂ
ਤੇ ਇੱਕ ਮੈਂ ਦੇਖਦਾ ਸੀ ਕਿ ਲੋਕ ਇੱਥੋਂ ਜਲ ਲਿਜਾ ਰਹੇ ਆ, ਜਲ ਸ਼ੁਰੂ ਤੋਂ ਇੱਥੋਂ ਦਿੰਦੇ ਆ।
ਹਾਂ ਹਾਂਜੀ, ਦਿੰਦਾ ਨਹੀਂ, ਆਪੇ ਲਿਜਾਂਦੇ ਆ, ਫਾਇਦਾ ਹੁੰਦਾ।
ਹੂੰ
ਇਹ ਮੈਂ ਦੇਖਦਾ ਵੀ ਉਹ ਇੱਥੇ ਵੀ ਮੈਂ ਦੇਖਿਆ ਕਈਆਂ ਨੂੰ ਪਿਲਾ ਕੇ, ਅਤੇ ਉਹ ਥੋੜ੍ਹਾ ਥੋੜ੍ਹਾ ਹੌਲੀ ਹੌਲੀ ਪੀਂਦੇ ਆ ਅਤੇ ਉਹ ਆਪ ਕਹਿੰਦੇ ਆ ਵੀ ਦਰਦ ਘੱਟ ਗਈ ਆ।
ਹੂੰ ਹੂੰ।
ਅਤੇ ਇੱਦਾਂ ਬਾਕੀ ਚਲੋ ਇਹ ਤਾਂ ਫਰੀ ਆ ਕੰਮ, ਜਿਹੜਾ ਵਿਚਾਰਿਆਂ ਨੂੰ ਆਇਆਂ ਨੂੰ ਦੁਖੀ ਕਰਦੇ ਆ। ਸੁੱਚੇ ਮੂੰਹ ਜਾਓ, ਜਿੰਨਾ ਮੂੰਹ ਸੁੱਚਾ ਰੱਖੂ ਉਨੀ ਤਕਲੀਫ ਵਧੂਗੀ, ਕਿਉਂਕਿ ਉਹ ਜ਼ਹਿਰ ਆ। ਔਰ ਜ਼ਹਿਰ ਨੂੰ ਮਾਰਨ ਲਈ ਸਵਾਦ ਬਣਾ ਕੇ ਰੋਟੀ ਜਿੰਨੀ ਰੱਜ ਕੇ ਖਾਓ ਉਨਾ ਹੀ ਚੰਗਾ ਆ। ਮੈਨੂੰ ਨਹੀਂ ਸਮਝ ਆਉਂਦੀ ਅੱਜ ਤਾਈਂ ਵੀ ਇਹ ਸੁੱਚਾ ਮੂੰਹ ਹੁੰਦਾ ਕਿੱਦਾਂ ਆ। ਸਾਡੇ ਮੂੰਹ 'ਚੋਂ ਥੁੱਕ ਤਾਂ ਥੁੱਕਦਾ ਨਹੀਂ, ਅਤੇ ਕੀ ਉਹ ਥੁੱਕ ਸੁੱਚਾ ਆ? ਸਾਡੇ ਮੂੰਹ 'ਤੇ ਪਸੀਨਾ ਆਉਂਦਾ ਆ, ਉਹ ਸੁੱਚਾ ਆ? ਮੂੰਹ ਦੇ ਨਾਲ ਹੀ ਨੱਕ ਆ ਸੀਂਢ ਨਿਕਲਦਾ, ਉਹ ਸੁੱਚਾ ਆ? ਅਸੀਂ ਸੁੱਚਾ ਮੂੰਹ ਕਿਹਨੂੰ ਕਹਿ ਸਕਦੇ? ਹਾਂ, ਇਹ ਕਹੋ ਵੀ ਮੈਂ ਕੁਛ ਖਾਧਾ ਨਹੀਂ, ਸੁੱਚਾ ਝੂਠਾ ਅੱਖਰ ਆ, ਇਹਦਾ ਕੀ ਫਾਇਦਾ? ਦੂਜਾ ਹੈਗਾ ਜੀ ਪ੍ਰਸ਼ਾਦ ਕਿਹੜਾ ਚਾੜੀਏ। ਅੱਛਾ, ਫੇਰ ਆਉਣ ਲੱਗੇ ਕੋਈ ਕਈ ਮੈਨੂੰ ਵੀ ਪੁੱਛਦੇ ਹੁੰਦੇ ਕਾਹਦਾ ਪ੍ਰਸ਼ਾਦ ਚੜ੍ਹਦਾ, ਅਤੇ ਉਹ ਤੁਹਾਡੇ ਹੁੰਦਿਆਂ 'ਤੇ ਵੀ ਇੱਕ ਨੇ ਪੁੱਛਿਆ ਸੀ, ਮੈਂ ਕਿਹਾ ਉਹਨਾਂ ਨੂੰ ਮੂਰਤੀਆਂ ਨੂੰ ਪੁੱਛ ਲਓ। ਅੱਛਾ, ਇੱਕ ਤਾਂ ਪ੍ਰਸ਼ਾਦ ਖਰੀਦਿਆ, ਦੁਕਾਨਦਾਰ ਨੇ ਝਾੜੂ ਰੱਖੇ ਹੈਗੇ ਜੀ, ਉੱਥੇ ਝਾੜੂ ਵੀ ਚੜ੍ਹਦੇ ਆ, ਲੂਣ ਚੜ੍ਹਦਾ, ਉਹ ਐਵੇਂ ਆਪਣੀ ਦਿਹਾੜੀ ਬਣਾ ਲੈਂਦੇ।
ਅੱਛਾ, ਤੁਹਾਡੇ ਵੱਲੋਂ ਇਸ ਤਰ੍ਹਾਂ ਦੀ ਮੰਦਰ ਵੱਲੋਂ ਕੋਈ ਮਰਿਆਦਾ ਨਹੀਂ, ਨਾ ਕੋਈ ਆਉਣ ਦੇ ਲਈ ਕੋਈ ਇੱਦਾਂ ਵਿਚਾਰਨ ਦੀ ਲੋੜ ਆ, ਠੀਕ ਆ, ਤੇ ਨਾ ਹੀ ਇੱਦਾਂ ਕੁਛ ਲੈ ਕੇ ਖਾਸ ਚੀਜ਼ ਆਉਣਾ ਆ। ਅੱਛਾ, ਬਿਨਾਂ ਮਤਲਬ ਉੱਦਾਂ ਹੀ ਸਿੰਪਲ ਤੁਸੀਂ ਆ ਸਕਦੇ ਆ।
ਹਾਂ, ਕੁਦਰਤ 'ਤੇ ਵਿਸ਼ਵਾਸ ਕਰੋ ਵੀ ਕੋਈ ਸੁਪਰੀਮ ਪਾਵਰ ਹੈ ਜਿਹੜੀ ਸਾਨੂੰ ਚਲਾ ਰਹੀ ਹੈ।
ਨਿੱਜੀ ਤੌਰ ਤੇ ਤੁਸੀਂ ਕਰਦੇ ਹੋ, ਕਿਉਂਕਿ ਤੁਸੀਂ ਫੇਰ ਗੱਲ ਉੱਥੇ ਆ ਜਾਂਦੀ ਤੇ ਤੁਸੀਂ ਇੱਕ ਤਰਕਸ਼ੀਲ ਬੰਦੇ ਹੋ। ਇਹ ਹੁਣ ਕਈਆਂ ਨੂੰ ਇਹ ਗੱਲ ਬੜੀ ਅਟਪਟੀ ਲੱਗਣੀ ਆ ਵੀ ਇੱਕ ਤਰਕਸ਼ੀਲ ਬੰਦਾ, ਹੁਣ ਜਿਹੜਾ ਬੰਦਾ ਯਾਰ ਇੰਨਾ ਪੜ੍ਹਿਆ ਲਿਖਿਆ ਹੁੰਦਾ ਨਾ, ਉਹ ਤਰਕ ਵਿਤਰਕ ਤੇ ਕਰੇਗਾ, ਉਹ ਸਾਰੀ ਗੱਲ ਤੇ ਕਰੇਗਾ।
ਚੁੱਭਣੀ ਚੁੱਭਣੀ।
ਔਰ ਬਾਣੀ ਦੇ ਵੀ ਗਿਆਤਾ ਨੇ, ਤੋਂ ਬਾਣੀ ਤੇ ਸਿਖਾਉਂਦੀ ਹੀ ਮਤਲਬ ਸਾਨੂੰ ਤਰਕ ਕਰਨਾ ਆ। ਤੇ ਅੱਛਾ, ਇੱਥੇ ਜਿਹੜੀ ਪੁਰਾਤਨ ਮਾਨਤਾ ਜਿਹੜੀ ਜਾਂ ਕਹਿ ਲਓ ਵੀ ਅਸੀਂ ਇੱਕ ਕਥਾ ਸੁਣਦੇ ਆਏ ਹੋ ਤੁਸੀਂ ਪੁਰਖਿਆਂ ਤੋਂ, ਉਹ ਇਹ ਹੈ ਕਿ ਇੱਥੇ ਸੱਪਾਂ ਦਾ ਬੀਜ ਨਾਸ਼ ਕਰਨ ਦੇ ਲਈ ਹਵਨ ਹੋਇਆ ਸੀ।
ਹਾਂਜੀ ਹਾਂਜੀ ਹਾਂ,
ਉਹ ਹਵਨ ਕਿਹਨੇ ਕੀਤਾ, ਕੁਝ ਇਦਾਂ ਵੀ ਦੱਸਦੇ ਆ?
ਉਹ ਇੱਦਾਂ ਹੈ ਜੀ, ਪਾਂਡਵਾਂ 'ਚੋਂ ਅਰਜਨ ਸੀ ਨਾ, ਅਰਜਨ ਦਾ ਪੁੱਤਰ ਸੀ ਅਭਿਮਨਿਊ, ਅਭਿਮਨਿਊ ਦਾ ਬੇਟਾ ਸੀ ਪ੍ਰੀਖਿਅਤ।
ਹਾਂ, ਅਭਿਮਨਿਊ। ਪ੍ਰੀਖਸ਼ਤ।
ਹਾਂ, ਪ੍ਰੀਖਿਅਤ ਦਾ ਬੇਟਾ ਸੀ ਜਨਮੇਜਾ।
ਅੱਛਾ ਜੀ, ਜਨਮੇਜਾ।
ਇਹ ਜਨਮੇਜਾ ਤਾਈਂ ਚੱਕਰਵਰਤੀ ਹੋਏ।
ਠੀਕ ਹੈ ਜੀ।
ਚੱਕਰਵਰਤੀ ਮਤਲਬ ਸਾਰੀ ਧਰਤੀ 'ਤੇ ਉਹਨਾਂ ਦਾ ਕੱਲਿਆਂ ਦਾ ਰਾਜ। ਪ੍ਰੀਖਿਅਤ ਜਿਹੜਾ ਸੀ ਉਹ ਜਗ੍ਹਾ ਨਹੀਂ ਕਿਤੇ ਦੱਸੀ ਕਿੱਥੇ ਲੜਿਆ ਉਹਨੂੰ, ਕਿੱਥੇ ਲੜਿਆ, ਉਹ ਸੱਪ ਲੜ ਕੇ ਮਰਿਆ ਸੀ। ਆਮ ਧਾਰਨਾ ਅੱਜ ਵੀ ਹੈਗੀ ਆ, ਕੋਈ ਐਕਸੀਡੈਂਟ ਨਾ ਮਰ ਜਾਏ, ਕੋਈ ਇੱਦਾਂ ਕੋਈ ਵੱਢ ਦਵੇ, ਕੋਈ ਸੱਪ ਲੜ ਕੇ ਮਰ ਜਾਏ, ਇਹਦੀ ਗਤੀ ਨਹੀਂ ਹੋਈ। ਅਤੇ ਗਤੀ ਬਾਰੇ ਵੀ ਮੈਂ ਤਾਂ ਇਹ ਸੋਚਦਾ ਜੀ ਵੀ ਮੈਂ ਹੀ ਹੁਣ 85 ਦਾ ਹੋ ਗਿਆ, ਮੈਨੂੰ ਆਪਣੀ ਗਤੀ ਦਾ ਨਹੀਂ ਪਤਾ ਕਿ ਇਹ ਜਨਮ ਤੋਂ ਪਹਿਲਾਂ ਮੈਂ ਕੀ ਸੀ, ਅਤੇ ਮੈਂ ਟਿੱਕਾ ਲਾ ਕੇ ਲੋਕਾਂ ਦੀਆਂ ਗਤੀਆਂ ਕਿੱਦਾਂ ਕਰ ਦਊਂ। ਇਹਨਾਂ ਦੀ ਰਾਜਧਾਨੀ ਉਹ ਹੀ ਪੁਰਾਣੀ ਦਿੱਲੀ ਹਸਤਨਾਪੁਰ, ਉਦੋਂ ਇਹਦਾ ਨਾਂ ਸੀਗਾ। ਉੱਥੋਂ ਉਹਨੇ ਜਨਮੇਜਾ ਨੇ ਬੰਦੇ ਭੇਜੇ, ਇੱਥੇ ਉਹ ਰਿਸ਼ੀ ਰਹਿੰਦੇ ਸੀ ਜਿਹਨਾਂ ਨੇ ਕਰਨਾ ਸੀ।
ਹੂੰ
ਉਹਨਾਂ ਨੇ ਕਿਹਾ ਵੀ ਤੈਨੂੰ ਮਹਾਰਾਜਾ ਨੇ ਸੱਦਿਆ, ਇਹ ਸਾਧੂ ਹੈ ਨਾ, ਇਹ ਕਹਿੰਦੇ ਜੀ ਜਿਹਨੂੰ ਲੋੜ ਆ ਇੱਥੇ ਆ ਜਾਓ। ਉਹ ਜਨਮੇਜਾ ਇੱਥੇ ਆਏ ਆ, ਇੱਥੇ ਆਏ ਜਾਂ ਜਿੱਥੇ ਵੀ ਕੀਤਾ, ਹੁਣ ਇਹ ਤਾਂ ਦੰਦ ਕਥਾ ਹੀ ਆ ਨਾ ਵੀ ਇੱਥੇ ਆਏ ਆ। ਤਾਂ ਉਹ ਉਹਨਾਂ ਨੇ ਦੱਸਿਆ ਭਈ ਇੱਦਾਂ ਹਵਨ ਕਰਨਾ ਆ। ਹਵਨ ਹੈਗਾ ਜੀ ਅੱਗ ਜਲਾਉਣੀ। ਇੱਦਾਂ ਕਰਕੇ ਮੈਂ ਦੇਖਿਆ ਜਿਹੜੀ ਅੱਜ ਹਵਨ ਸਮੱਗਰੀ ਆ ਉਹਦਾ ਅਸੀਂ ਧੂਣਾ ਕਰੀਏ ਤਾਂ ਸੱਪ ਉਹਦੇ ਵੱਲ ਆਉਂਦਾ ਨਹੀਂ। ਇਹਦਾ ਮਤਲਬ ਹੈ ਵੀ ਉਹਦੇ 'ਚ ਕੋਈ ਐਕਸਟਰਾ ਚੀਜ਼ ਹੋਊਗੀ, ਜਿੱਦਾਂ ਮੱਖੀਆਂ ਮਾਰ ਲਈ ਹੈਗੀ ਆ, ਇੱਦਾਂ ਹੋ ਸਕਦਾ ਉਹਨਾਂ ਨੇ ਵੀ ਮਾਰੇ ਹੋਣ। ਅਤੇ ਔਰ ਬੜੀ ਹੈਰਾਨੀ ਹੁੰਦੀ ਆ, ਇੱਕ ਬੰਦਾ ਸਾੜਨ ਲਈ 5-4 ਕੁਇੰਟਲ ਬਾਲਣ ਚਾਹੀਦਾ। ਅਤੇ ਉਹ ਗ੍ਰੰਥਾਂ 'ਚ ਵੀ ਲਿਖਿਆ ਆ, ਯੋਜਨ ਹੈ ਜੀ ਕੋਈ ਪੁਰਾਣਾ ਮਿਣਤੀ ਦਾ ਮਾਪ, ਕੋਈ 4 ਮੀਲ ਦਾ ਯੋਜਨ ਕਹਿੰਦਾ, ਕੋਈ 5 ਮੀਲ ਦਾ ਵੀ ਕਹਿੰਦਾ।
ਹੂੰ
ਤੇ ਉਹ ਜਿਹੜਾ ਕੁੰਡ ਬਣਾਇਆ ਸੀ ਉਹਦੀ ਇੱਕ ਇੱਕ 22 ਯੋਜਨ ਸੀ। 4 ਮੀਲ ਹੀ ਲਾ ਲਓ ਤਾਂ ਵੀ 5-6 ਕਿਲੋਮੀਟਰ ਤਾਂ ਹੋ ਗਿਆ।
ਹੂੰ
ਤੇ ਕਿੱਡਾ ਸੀ, ਤੇ ਉਹਦੇ ਵਿੱਚ 7-7 ਯੋਜਨ ਲੰਬੇ ਸੱਪ ਸੜੇ।
ਹੂੰ।
ਪਤਾ ਨਹੀਂ ਜੀ, ਮੈਂ 20-22 ਫੁੱਟ ਲੰਬਾ ਦੇਖਿਆ, ਮੈਂ ਇਸ ਤੋਂ ਵੱਡਾ ਨਹੀਂ।
ਬਾਪੂ ਜਿਵੇਂ ਹੁਣ ਸੰਗਤ ਆਉਂਦੀ ਹੈ, ਬੜੇ ਦੂਰੋਂ ਦੂਰੋਂ ਲੋਕੀ ਆਏ ਹੋਏ ਸੀਗੇ, ਕੋਈ ਇੱਧਰੋਂ ਮਾਝੇ ਤੋਂ ਆਉਣ ਡਿਆ ਆ, ਕੋਈ ਹੋਰ ਪਾਸਿਓਂ ਆਉਂਦਾ ਆ।
ਹਾਂ ਹਾਂ ਹਾਂਜੀ ਹਾਂਜੀ ਹਾਂ।
ਤੇ ਤੁਹਾਡੀ ਕੋਈ ਡਿਮਾਂਡ ਹੁੰਦੀ ਇੱਥੇ ਕੋਈ ਪੈਸੇ ਦੀ ਜਾਂ ਕੋਈ ਹੋਰ ਇਸ ਤਰ੍ਹਾਂ?
ਡਿਮਾਂਡ ਮੇਰੀ ਇਹ ਹੁੰਦੀ ਹੈ ਜੀ, ਇਹਨੂੰ ਆਰਾਮ ਆ ਜਾਏ ਤਾਂ ਇਹ ਮੇਰੀ ਖਾਹਿਸ਼ ਹੈ, ਜਿਹੜਾ ਦੁਖੀ ਹੈ ਇਹ ਠੀਕ ਹੋ ਜਾਏ ਬਸ।
ਹੂੰ। ਪਰ ਇਹ ਗੱਲ ਬੜੀ ਹੈਰਾਨੀ ਦੀ, ਮਤਲਬ ਮੈਨੂੰ ਨਹੀਂ ਸੀ ਪਤਾ ਵੀ ਇਸ ਮੰਦਿਰ ਨੂੰ ਸੱਪਾਂ ਵਾਲਾ ਮੰਦਿਰ ਕਿਉਂ ਕਹਿੰਦੇ ਨੇ, ਇਹ ਨਹੀਂ ਹੁਣ ਪਤਾ।
ਹੂੰ
ਤੇ ਜਦੋਂ ਮੈਂ ਵੀ ਸੁਣਿਆ ਇਹਦੇ ਬਾਰੇ, ਕਿਉਂਕਿ ਤੁਹਾਡੇ ਨਾਲ ਮੁਲਾਕਾਤ ਤਾਂ ਵੈਸੇ ਕਹਿ ਲਈਏ ਵੀ ਜਿਹੜੀ ਹੋਈ ਆ ਉਹ ਇਸ ਪੱਖ ਤੋਂ ਨਹੀਂ ਹੋਈ।
ਹੂੰ
ਪੱਖ ਤਾਂ ਇਹ ਸੀ ਕਿ ਅਸੀਂ ਜ਼ਹੂਰੇ ਗੋਸਵਾਮੀ ਜੀ ਨੂੰ ਮਿਲਣਾ ਆ ਤੇ ਬੜੀ ਖੋਜ ਆ ਉਹਨਾਂ ਦੀ, ਤੇ ਖੇਤੀ ਵੀ ਕਰਦੇ ਨੇ, ਮਤਲਬ ਬਾਪੂ ਜੀ ਇੱਦਾਂ ਦੀ ਨਹੀਂ ਗੱਲ, ਖੇਤੀ ਕਰਦੇ ਨੇ ਤੇ ਫਸਲਾਂ ਦਾ ਬੂਟਿਆਂ ਦਾ ਬੜਾ ਗਿਆਨ ਆ। ਤੋ ਮੈਂ ਤਾਂ ਗੱਲ ਬੂਟਿਆਂ ਤੋਂ ਸ਼ੁਰੂ ਕੀਤੀ ਸੀ, ਮੈਂ ਕਿਹਾ ਹੌਲੀ ਹੌਲੀ ਫਸਲਾਂ ਵੱਲ ਚੱਲਦੇ ਹਾਂ। ਤੇ ਵਿੱਚ ਬਾਪੂ ਜੀ ਮੈਨੂੰ ਕਹਿੰਦੇ ਕਿ ਕਹਿੰਦੇ ਕਾਕਾ ਜੇ ਗੱਲ ਕਰਨੀ ਹੈ ਤਾਂ ਤੂੰ ਨਾ ਇਹ ਕਰ ਛੋਟੇ ਵੀ ਇੱਥੇ ਸੰਗਤ ਬਹੁਤ ਆਉਂਦੀ ਹੈ ਜਿਹੜੀ ਸੱਪ ਦੇ ਡੰਗੇ ਤੋਂ ਜਾਂ ਉਹਦੀ ਜ਼ਹਿਰ ਲੱਗੀ ਜਾਂ ਫੂਕ ਤੋਂ ਇਲਾਜ ਲਈ ਆਉਂਦੇ ਨੇ। ਤੇ ਬੜੇ ਮੈਂ ਮਤਲਬ ਗਹਿਰੇ ਜ਼ਖਮ 2-3 ਬੰਦੇ ਲੈ ਕੇ ਆਏ, ਜਿਹੜੇ ਬਾਅਦ ਵਿੱਚ 2 ਬੰਦੇ ਆਏ ਆ ਉਹਨਾਂ ਤੋਂ ਵੀ ਤੁਰ ਨਹੀਂ ਸੀ ਹੋ ਰਿਹਾ। ਇੱਕ ਮਾਤਾ ਜੀ ਤਾਂ ਮਤਲਬ ਮੰਜੇ 'ਤੇ ਹੀ ਲੈ ਕੇ ਆਏ ਨੇ, ਤੇ ਮਾਤਾ ਜੀ ਨੂੰ ਮੰਜੇ 'ਤੇ ਉਹ ਬੌੜੀਆਂ ਪਾ ਰਹੇ ਸੀਗੇ ਮਾਤਾ ਜੀ, ਹੈ ਨਾ, ਉਹ ਬਹੁਤ ਤਕਲੀਫ 'ਚ ਸੀਗੇ, ਪਤਾ ਲੱਗ ਰਿਹਾ ਸੀਗਾ।
ਹਾਂ।
ਤੇ ਮਤਲਬ ਹੁਣ ਜਾਣੀ ਉਹਨਾਂ ਨੂੰ ਕੋਈ ਦਵਾਈ ਦੀ ਲੋੜ ਨਹੀਂ,
ਘਿਓ, ਘਿਓ ਆ ਲੋੜ, ਘਿਓ ਤੇ ਆ ਪਾਣੀ, ਇਹ ਮੈਂ ਆਪ ਦੇਖਿਆ, ਪਾਣੀ ਪੀਣ ਨਾਲ ਚੈਨ ਆਉਂਦੀ ਹੈ।
ਇੱਕੋ ਦਵਾਈ। ਪਾਣੀ ਤੁਹਾਡਾ ਹੀ ਲਿਜਾਣਾ,
ਉਹ ਹੀ ਆ ਪਾਣੀ
ਉਹ ਕੋਈ ਖਾਸ ਪਾਣੀ ਹੈ?
ਹੋ ਸਕਦਾ ਜਿੱਦਾਂ ਉਹ ਜਾਪਾਨ ਚ ਹੈਗਾ ਨਾਗਾਸਾਕੀ ਇੱਦਾਂ।
ਅੱਛਾ, ਇੱਥੇ ਪਹਿਲਾਂ ਤਾਂ ਖੂਹ ਹੁੰਦਾ ਸੀ।
ਹਾਂਜੀ, ਇਹ ਵੀ ਨਹੀਂ ਪਹਿਲਾਂ ਜੀ, ਪਹਿਲਾਂ ਖੂਹ ਉੱਧਰ ਹੁੰਦਾ ਸੀ, ਇਹ ਵੀ ਉਸ ਤੋਂ ਬਾਅਦ ਆਇਆ।
ਹਾਂ, ਉਹ ਖੂਹ ਦਾ ਪਾਣੀ ਸੀ। ਅੱਛਾ ਅੱਛਾ
ਇਹ ਇਹਦੇ ਰਣਜੀਤ ਸਿੰਘ ਦੇ ਟਾਈਮ ਦਾ ਹੋਊ, ਛੋਟੀ ਇੱਟ ਦਾ
ਅੱਛਾ, ਇਹ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦਾ ਆ, ਮੇਬੀ ਛੋਟੇ ਇੱਟ ਦਾ।
ਮੇ ਬੀ, ਛੋਟੀ ਇੱਟ ਆ। ਹਾਂਜੀ,
ਤੇ ਜਿਹੜਾ ਹੁਣ ਪਾਣੀ ਤੁਸੀਂ ਕਿੱਥੋਂ ਦਿੰਦੇ ਹੋ?
ਇਹ ਉਹੀ ਜੀ, ਉੱਤੇ ਉਹ ਬੋਰ ਕਰਤਾ, ਵਿੱਚੋਂ ਪਾਣੀ ਸੁੱਕ ਗਿਆ, ਉਹ ਮੋਟਰ ਬੋਰ ਕਰਤਾ, ਆਈ ਜਾਂਦਾ।
ਠੀਕ ਆ। ਸੰਗਤ ਇਸ਼ਨਾਨ ਨੂੰ ਥੋੜਾ ਕਾਹਲੀ ਰਹਿੰਦੀ ਹੈ ਵੀ ਅਸੀਂ ਇਸ਼ਨਾਨ ਕਰੀਏ।
ਹਾਂ,
ਇਹ ਤੁਹਾਡੇ ਵੱਲੋਂ ਆ ਕੋਈ ਸੰਗ?
ਨਹੀਂ ਉਹਦਾ ਇਹ ਹੈ ਜੀ ਕਾਰਨ, ਜੇ ਸਾਡੇ ਤਾਂ ਚਲੋ ਰੱਬ ਦੀ ਮਿਹਰ ਆ, ਬਹੁਤ ਸੱਪ ਜਿਹੜੇ ਉਹਨਾਂ 'ਚ ਜ਼ਹਿਰ ਹੀ ਹੈ ਨਹੀਂ,
ਹਾਂਜੀ।
ਸਿਰਫ ਹਾਏ ਡਰ ਗਿਆ ਮੈਂ, ਹਾਏ ਸੱਪ ਲੜ ਗਿਆ, ਇਹਦਾ ਅਸਰ ਪੈਂਦਾ। ਬਾਕੀ ਸੱਪ ਜਿੰਨਾ ਜ਼ਿਆਦਾ ਜ਼ਹਿਰੀ ਹੋਵੇ, ਓਨਾ ਹੀ ਉਹਦੇ ਦੰਦੀ ਵੱਢਣ 'ਤੇ ਜਲਣ ਹੁੰਦੀ ਅਤੇ ਉਹ ਪਾਣੀ ਪੈਣ ਨਾਲ ਪਿੰਡੇ 'ਤੇ ਕੁਛ ਉੱਤੇ ਪੈਣਾ, ਕੁਛ ਅੰਦਰ ਜਾਣਾ, ਉਹਨਾਂ ਠੰਡ ਪੈਂਦੀ ਆ, ਆਰਾਮ ਬਿਨਾਂ ਨਹਾਤਿਆਂ ਵੀ ਆ ਜਾਂਦਾ।
ਕੁਛ ਚੀਜ਼ਾਂ ਅਦਭੁਤ ਨੇ, ਡਿਫਾਈਨ ਕਰਨਾ ਔਖਾ ਆ। ਤੇ ਫਿਰ ਵੀ ਗੋਸਵਾਮੀ ਜੀ ਜਿਹੜੇ ਕਿ ਖੁਦ ਇੱਥੇ ਮੰਦਿਰ 'ਚ ਸੇਵਾ ਵੀ ਕਰਦੇ ਨੇ, ਪੀੜ੍ਹੀਆਂ ਤੋਂ ਕਰ ਰਹੇ ਨੇ, ਤੇ ਦੱਸਿਆ ਹੀ ਇਹਨਾਂ ਨੇ ਕਿ 4-5 ਪੀੜ੍ਹੀਆਂ ਦਾ ਤਾਂ ਇਹਨਾਂ ਨੂੰ ਪਤਾ ਆ। ਪਰ ਹੁਣ ਕਹਾਣੀ ਇੱਥੇ ਆ ਜੁੜਦੀ ਹੈ ਕਿ ਅਗਰ ਅਸੀਂ ਇੱਕ ਜਗ੍ਹਾ ਸੇਵਾ ਵੀ ਕਰ ਰਹੇ ਹਾਂ, ਲੋਕ ਉੱਥੇ ਸ਼ਰਧਾ ਨਾਲ ਆ ਰਹੇ ਆ, ਪਰ ਤੁਸੀਂ ਸਵਾਮੀ ਜੀ ਨੂੰ ਦੇਖੋ, ਉਹ ਬੜੇ ਤਰਕ ਨਾਲ ਹਰ ਗੱਲ ਸਮਝਾ ਰਹੇ ਨੇ। ਦੁਪਹਿਰ ਤੋਂ ਦੇਖਿਆ, ਮੈਂ ਦੁਪਹਿਰੇ ਜਿਹੇ ਨਾਲ ਗਵਾਇਆ ਸੀ ਤੇ ਪਹਿਲਾਂ ਜਦੋਂ ਮੁਲਾਕਾਤ ਹੋਈ ਆ ਤਾਂ ਇਸ ਪੱਖ ਤੋਂ ਬਿਲਕੁਲ ਨਹੀਂ ਹੋਈ। ਮੈਂ ਤੁਹਾਨੂੰ ਤੇਂਦੂ ਦਾ ਰੁੱਖ ਦਿਖਾ ਲਿਆ ਸੀ, ਕੇਂਡੂ, ਤੇਂਦੂ ਜੋ ਵੀ ਕਹੋ ਤੁਸੀਂ, ਬਿੱਲ ਦਾ ਦਿਖਾ ਲਿਆ ਸੀ ਪੁਰਾਤਨ। ਤੇ ਸਵਾਮੀ ਜੀ ਨੇ ਤਾਂ ਮਤਲਬ ਉਹਨਾਂ ਨੂੰ ਜੋ ਵੀ ਸਮਝਾ ਰਹੇ ਨੇ ਬੜੇ ਤਰਕ ਨਾਲ ਸਮਝਾ ਰਹੇ ਨੇ ਵੀ ਆਹ ਚੀਜ਼ ਨਾ ਖਾਇਓ, ਔਰ ਇੱਕੋ ਤੁਸੀਂ ਫਾਰਮੂਲਾ ਹਰੇਕ ਨੂੰ ਰਿਪੀਟ ਕਰਿਆ, ਹੈ ਨਾ। ਤੇ ਕਿਸੇ ਤੋਂ ਕੋਈ ਪੈਸਾ ਵੀ ਤੁਸੀਂ ਨਹੀਂ ਲਿਆ। ਚਲੋ ਤੁਸੀਂ ਅਧਿਆਪਕ ਰਹੇ ਹੋ, ਤੁਹਾਡੇ ਕੋਲ ਤੁਹਾਡੇ ਵਸਾਇਲ ਹੈਗੇ ਨੇ, ਪਰ ਇਹ ਹੈ ਕਿ ਮੈਂ ਦੇਖਿਆ ਵੀ ਕਿਸੇ ਨੂੰ ਤੁਸੀਂ ਵਹਿਮ 'ਚ ਕੋਈ ਨਹੀਂ ਪਾਇਆ ਵੀ ਇਸ ਦਿਨ ਆਹ ਕਰ ਲਈ, ਇੱਥੇ ਆਹ ਕਰ ਲਈ, ਉੱਥੇ ਆਹ ਕਰ ਲਈ, ਕੋਈ ਇਸ ਤਰ੍ਹਾਂ ਦਾ ਕੁਛ ਨਹੀਂ ਪਾਇਆ, ਹੈ ਨਾ ਜੀ। ਤੋ ਇੱਥੇ ਬਹੁਤ ਸਾਰੀ ਦੁਨੀਆ ਆਉਂਦੀ ਆ ਸਵਾਮੀ ਜੀ ਉਹਨਾਂ ਦੇ ਕੋਲ। ਤੇ ਅਗਰ ਤੁਹਾਨੂੰ ਵੀ ਕੋਈ ਇਸ ਤਰ੍ਹਾਂ ਦਾ ਕੋਈ ਡਿਸਕਸ ਕਰਨਾ ਚਾਹੋ ਮਸਲਾ ਤਾਂ ਤੁਸੀਂ ਸਵਾਮੀ ਜੀ ਨਾਲ ਕਰ ਸਕਦੇ ਆ। ਬਾਕੀ ਪੜ੍ਹੇ ਲਿਖੇ ਬੰਦੇ ਨੇ, ਪੜ੍ਹੇ ਲਿਖੇ ਤਰੀਕੇ 'ਚ ਹੀ ਗੱਲ ਕਰਦੇ ਨੇ ਤੇ ਕਿਸੇ ਨੂੰ ਵਹਿਮ 'ਚ ਮੈਂ ਨਹੀਂ ਦੇਖਿਆ ਹਜੇ ਤੱਕ ਪਾਉਂਦੇ। ਤੇ ਰਹੀ ਗੱਲ ਤੁਹਾਡੇ ਕੋਈ ਸਵਾਲ ਹੋਣ ਤੇ ਪਲੀਜ਼ ਕਮੈਂਟ ਕਰਕੇ ਸਵਾਲ ਨਾ ਪੁੱਛਿਓ, ਫੋਨ ਕਰ ਸਕਦੇ ਹੋ ਤੁਸੀਂ, ਫੋਨ ਇਹ ਕਰਦੇ ਨੇ ਅਟੈਂਡ, ਕਈ ਵਾਰੀ ਨਹੀਂ ਹੁੰਦਾ ਤਾਂ ਦੁਬਾਰਾ ਕਰ ਲਓ। ਬਾਕੀ ਕਮੈਂਟ ਕਰਕੇ ਸਵਾਲ ਨਾ ਪੁੱਛਿਓ ਪਲੀਜ਼, ਕਿਉਂਕਿ ਉਹਨਾਂ ਦਾ ਜਵਾਬ ਇਹ ਨਹੀਂ ਦੇ ਪਾਉਗੇ। ਤੇ ਤੁਸੀਂ ਜੋ ਵੀ ਤੁਹਾਡੇ ਸਵਾਲ ਨੇ ਤੁਸੀਂ ਫੋਨ ਕਰ ਸਕਦੇ। ਬਾਕੀ ਵੀਡੀਓ ਦੇ ਵਿੱਚ ਕੁਝ ਗੱਲਾਂ ਬਾਤਾਂ ਅਸੀਂ ਕੀਤੀਆਂ ਨੇ ਤੇ ਬਾਪੂ ਜੀ ਕੋਈ ਸੁਨੇਹਾ ਦੇਣਾ ਚਾਹੁੰਦੇ ਤਾਂ ਜ਼ਰੂਰ ਦੇ ਦਿਓ।
ਬਸ ਆਹੀ ਆ ਜੀ, ਪਖੰਡਾਂ ਤੋਂ ਬਚੋ, ਹੋਰ ਤਾਂ ਕੁਝ ਨਹੀਂ।
ਵੀਡੀਓ ਚੰਗੀ ਲੱਗੀ ਹੋਵੇ ਇਹਨੂੰ ਲਾਈਕ ਵਾਲਾ ਬਟਨ ਦੱਬ ਕੇ ਸ਼ੇਅਰ ਕਰ ਲਈਓ। ਇਹ ਡਿਫਰੈਂਟ ਵੀਡੀਓ ਆ, ਉਸ ਤਰ੍ਹਾਂ ਦੀ ਵੀਡੀਓ ਨਹੀਂ ਹੈਗੀ ਜਿਸ ਤਰ੍ਹਾਂ ਦੀ ਆਪਾਂ ਕਰਦੇ, ਪਰ ਸਵਾਮੀ ਜੀ ਕੁਝ ਗੱਲਾਂ ਬਾਤਾਂ ਜਿਹੜੀਆਂ ਸ਼ਾਇਦ ਇਹਨਾਂ ਨੇ ਪਹਿਲਾਂ ਨਹੀਂ ਕੀਤੀਆਂ ਕਿਸੇ ਨਾਲ, ਤੇ ਪਹਿਲੀ ਵਾਰੀ ਇਹ ਕਹਿੰਦੇ ਮੈਨੂੰ, ਕਹਿੰਦੇ ਯਾਰ ਮੈਂ ਕੁਝ ਗੱਲਾਂ ਕਰਨੀਆਂ ਨੇ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਤੁਸੀਂ ਜ਼ਰੂਰ ਕਰੋ, ਤੇ ਜੋ ਵੀ ਦੋਸਤ ਇਹਨਾਂ ਗੱਲਾਂ ਨੂੰ ਸੁਣਨਾ ਚਾਹਣਗੇ ਜ਼ਰੂਰ ਸੁਣ ਲੈਣਗੇ। ਸੋ ਚੰਗੀਆਂ ਲੱਗਣ ਗੱਲਾਂ ਤੇ ਲਾਈਕ ਵਾਲਾ ਬਟਨ ਦੱਬ ਕੇ ਇਹਨੂੰ ਸ਼ੇਅਰ ਕਰ ਲਈਓ, ਅੱਗੇ ਵੱਧ ਤੋਂ ਵੱਧ ਸ਼ੇਅਰ ਕਰੀਓ।
ਔਰ ਚੈਨਲ ਤੇ ਜੇ ਪਹਿਲੀ ਵਾਰੀ ਆਏ ਆ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬਾਕੀ ਜੁੜੇ ਰਹੋ ਜੀ PR Punjab ਨਾਲ, ਜਲਦੀ ਇੱਕ ਨਵੀਂ ਵੀਡੀਓ ਦੇ ਨਾਲ ਫਿਰ ਮਿਲਦੇ ਹਾਂ। ਸਤਿ ਸ਼੍ਰੀ ਅਕਾਲ। ਤਾਂ ਬਹੁਤ ਬਹੁਤ ਧੰਨਵਾਦ।